Phagwara ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਇੱਕ ਬੁਟੀਕ ਦੇ ਵਿੱਚ ਦੋ ਮਹਿਲਾਵਾਂ ਦੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਜਿਹੜੀ ਮਹਿਲਾਵਾਂ ਨੂੰ ਜ਼ਖਮੀ ਵੀ ਕੀਤਾ ਗਿਆ ਸੀ। Phagwara ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ ਤੇ ਦੋ ਲੋਕਾਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਜਿਨ੍ਹਾਂ ਕੋਲੋਂ ਰਿਕਵਰੀ ਵੀ ਕੀਤੀ। ਸਾਡੇ ਨਾਲ ਮੈਡਮ ਐਸਪੀ ਮੈਡਮ ਮੌਜੂਦ ਨੇ। ਮੈਡਮ, ਵੱਡੀ ਇੱਕ ਰਿਕਵਰੀ ਵੀ ਕਹਿ ਸਕਦੇ ਹਾਂ ਤੇ ਵੱਡਾ ਇੱਕ ਇਹ ਟਰੇਸ ਹੋਣਾ ਕਾਫੀ, ਕਿਉਂਕਿ ਇਹ ਤੁਹਾਡੇ ਲਈ ਇੱਕ ਚੈਲੰਜ ਬਣਿਆ ਹੋਇਆ ਸੀਗਾ, ਕਿਉਂਕਿ ਜਿਹੜੇ ਭੀੜ ਭਾੜ ਵਾਲਾ ਉਹ ਇਲਾਕਾ ਹੈ, ਪੌਸ਼ ਏਰੀਆ ਸੀਗਾ, ਜਿੱਥੇ ਘਰ ਦੇ ਵਿੱਚ ਦਾਖਲ ਹੋ ਕੇ ਅੱਖਾਂ ਵਿੱਚ ਮਿਰਚਾਂ ਪਾ ਕੇ ਜਿਹੜੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਕੀ ਕੁਛ ਅਪਡੇਟ ਹੈ ਇਹਦੇ ਵਿੱਚ?
ਜੀ, ਇਹ 5 ਤਰੀਕ ਨੂੰ ਵਾਰਦਾਤ ਹੁੰਦੀ ਹੈ ਜੀ ਸ਼ਾਮ ਦੇ ਵੇਲੇ ਦੀ। ਇੱਕ ਬੁਟੀਕ ਦੇ ਵਿੱਚ ਦੋ ਲੇਡੀਜ਼ ਕੰਮ ਕਰ ਰਹੀਆਂ ਸੀਗੀਆਂ ਤੇ ਦੋ ਨੌਜਵਾਨ ਆਉਂਦੇ ਨੇ ਔਰ ਆ ਕੇ ਇਹਨਾਂ ਨਾਲ ਹੱਥੋਂ ਪਾਈ ਕਰਕੇ, ਅੱਖਾਂ 'ਚ ਮਿਰਚਾਂ ਪਾ ਕੇ ਇਹਨਾਂ ਦੀ ਗੋਲਡ ਔਰਨਾਮੈਂਟਸ, ਇੱਕ ਦੀ ਸੋਨੇ ਦੀ ਚੈਨ ਔਰ ਇੱਕ ਦਾ ਕੜਾ ਇਹ ਲੁੱਟ ਕੇ ਲੈ ਜਾਂਦੇ ਨੇ। ਕਾਫੀ ਇਹਦੀ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀਗਾ। ਅਸੀਂ ਇਮੀਡੀਏਟ ਆਪਣੀ ਟੀਮਾਂ ਡਿਪਿਊਟ ਕੀਤੀਆਂ, ਡੀਐਸਪੀ Phagwara, ਉਹਨਾਂ ਦੇ ਅੰਡਰ ਇੰਚਾਰਜ ਸੀਆਈਏ ਔਰ ਐਸਐਚਓ ਸਿਟੀ। ਕਾਫੀ ਦਿਨ ਇਹਦੇ ਤੇ ਵਰਕਆਊਟ ਹੁੰਦਾ ਰਿਹਾ, ਸੀਸੀਟੀਵੀ ਫੁਟੇਜਸ ਦਾ ਮਗਰਾ ਕਰਦੇ ਰਹੀ ਟੀਮ ਔਰ ਟੈਕਨੀਕਲ ਤੇ ਹਿਊਮਨ ਇੰਟ ਤੋਂ ਵੀ ਸਾਨੂੰ ਜੋ ਇਨਪੁਟਸ ਆਉਂਦੇ ਰਹੇ, ਉਹਦੇ ਵਿੱਚ ਸਾਨੂੰ ਸਫਲਤਾ ਹਾਸਲ ਹੋਈ। ਇਹਦੇ ਵਿੱਚ ਤਿੰਨ ਮੇਨ ਅਕਿਊਜ਼ਡ ਸਾਹਮਣੇ ਆਏ, ਜਿਹੜੇ ਦੋ ਮੌਕੇ ਤੇ ਸੀਗੇ ਵਾਰਦਾਤ ਕਰਨ ਵਾਲੇ ਔਰ ਇੱਕ ਇਹਨਾਂ ਦਾ ਮਾਸਟਰਮਾਈਂਡ। ਇਹਨਾਂ ਦੇ ਵਿੱਚੋਂ ਇੱਕ ਮੌਕੇ ਤੇ ਜਿਹਨੇ ਵਾਰਦਾਤ ਕੀਤੀ, ਮਨਵੀਰ ਉਰਫ ਮਨੀ, ਇਹ ਪਿੰਡ ਖਲਵਾੜਾ ਦਾ ਰਹਿਣ ਵਾਲਾ ਹੈ ਔਰ ਜਿਹੜਾ ਮਾਸਟਰਮਾਈਂਡ ਹੈ ਮਨਜੀਤ ਸਿੰਘ ਏਲੀਅਸ ਕਰਨ, ਇਹ ਚਾਹਲ ਨਗਰ ਦਾ ਰਹਿਣ ਵਾਲਾ ਹੈ। ਤੇ ਇਹ ਦੋਨੋਂ ਅਸੀਂ ਗ੍ਰਿਫਤਾਰ ਕਰ ਲਏ ਹਨ। ਇਹਨਾਂ ਤੋਂ ਸਾਨੂੰ ਇੱਕ ਸੋਨੇ ਦਾ ਕੜਾ, ਇੱਕ ਬਾਈਕ ਔਰ ਜਿਹੜਾ ਪੈਪਰ ਸਪਰੇਅ ਹੈ ਉਹ ਰਿਕਵਰ ਹੋ ਗਿਆ ਹੋਇਆ ਹੈ। ਜਿਹੜਾ ਇੱਕ ਸਨੈਚਰ ਜਿਹੜਾ ਨਾਲ ਆਇਆ ਸੀ ਸਨੀ, ਉਹ ਹਜੇ ਗ੍ਰਿਫਤਾਰ ਕਰਨਾ ਬਾਕੀ ਹੈ। ਇਹਨਾਂ ਦੇ ਦੱਸਣ ਮੁਤਾਬਿਕ ਚੇਨ ਜਿਹੜੀ ਆ ਉਹਦੇ ਕੋਲ ਹੀ ਹੈ ਤੇ ਇਹ ਵੀ ਬਹੁਤ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਉਹ ਵੀ ਰਹਿੰਦੀ ਹੋਈ ਰਿਕਵਰੀ ਵੀ ਕਰ ਲਈ ਜਾਏਗੀ।
ਬੈਕਗ੍ਰਾਉਂਡ ਮੈਡਮ ਇਹਨਾਂ ਦਾ ਕੀ ਹੈਗਾ? ਕੋਈ ਪਹਿਲਾਂ ਵੀ ਐਫਆਈਆਰ ਵਗੈਰਾ ਹੈਗੀ?
ਨਹੀਂ, ਇਹਨਾਂ ਦੇ ਵੈਰੀਫਾਈ ਕੀਤਾ ਗਿਆ ਹੈ। ਫਿਲਹਾਲ ਸਾਨੂੰ ਇਹਨਾਂ ਦੇ ਖਿਲਾਫ ਕੋਈ ਵੀ ਐਫਆਈਆਰ ਲੋਕਲ ਨਹੀਂ ਮਿਲੀ ਹੈ, ਬਾਕੀ ਅਸੀਂ ਜ਼ਿਲ੍ਹਿਆਂ ਤੋਂ ਵੀ ਪਤਾ ਕਰਵਾ ਰਹੇ ਹਾਂ। ਪਰ ਇਹ ਕੰਮ ਕੋਈ ਨਹੀਂ ਕਰਦੇ, ਨਸ਼ੇ ਦੇ ਆਦੀ ਹੈਗੇ ਨੇ ਤੇ ਇਹਦੇ ਨਾਲ ਇੱਕ ਜਿਹੜੀ ਆ ਸੈਂਸੇਸ਼ਨਲ ਕ੍ਰਾਈਮ ਤਾਂ ਟਰੇਸ ਹੋਇਆ ਹੈ। ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਫਿਰ ਹੋਰ ਵਾਰਦਾਤਾਂ ਇਹਨਾਂ ਨੂੰ ਅੰਜਾਮ ਦੇਣਾ ਸੀਗਾ ਜੀ।
ਕੋਈ ਮੈਸੇਜ ਮੈਮ, ਕੋਈ ਅਪੀਲ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਜੀ, ਸਤਰਕ ਰਹੋ ਔਰ ਸੂਚਨਾ ਸਾਡੇ ਤੱਕ ਇਮੀਡੀਏਟ ਕਨਵੇ ਕਰੋ ਔਰ ਜਿਹੜੇ ਕੈਮਰਾਜ਼ ਹੈਗੇ ਅਸੀਂ ਵੱਧ ਤੋਂ ਵੱਧ ਆਪਣੇ ਘਰਾਂ ਦੇ ਬਾਹਰ, ਦੁਕਾਨਾਂ ਦੇ ਬਾਹਰ, ਆਪਣੀ ਇੰਡਸਟਰੀ ਦੇ ਬਾਹਰ ਮੈਕਸਿਮਮ ਕਰੀਏ, ਸੋ that ਜਿਹੜਾ ਕਿ ਸਾਨੂੰ ਇਹ ਟੈਕਨੀਕਲ ਹੈਲਪ ਹੈ, CCTV ਫੁਟੇਜ, ਬਹੁਤ ਹੀ ਅੱਛਾ ਐਵੀਡੈਂਸ ਮਿਲਦਾ ਹੈ ਔਰ ਉਹਦੇ it's a biggest technical evidence ਇਹਨਾਂ ਦੇ ਖਿਲਾਫ ਵੀ ਤੇ ਟ੍ਰੇਸਿੰਗ ਦੇ ਵਿੱਚ ਵੀ ਜੋ ਹੈਲਪ ਹੁੰਦੀ ਹੈਗੀ ਹੈ। ਤੇ ਬਾਕੀ Phagwara police, district Kapurthala police ਸਾਰੀ ਪਬਲਿਕ ਦੇ ਨਾਲ ਹੈ ਔਰ ਅਸੀਂ ਵਚਨਬੱਧ ਹਾਂ ਕਿ ਕੋਈ ਵੀ ਅਗਰ ਕ੍ਰਾਈਮ ਹੁੰਦਾ ਤੇ ਉਹਨੂੰ ਅਸੀਂ ਟਰੇਸ ਕਰਾਂਗੇ ਔਰ ਮੁਲਜ਼ਮਾਂ ਨੂੰ ਹਵਾਲਾਤ ਦੇ ਵਿੱਚ ਲਿਆਵਾਂਗੇ।